ਤੁਸੀਂ ਦੇਖ ਰਹੇ ਹੋ Lok Manch Punjab TV ਚੈਨਲ ਤੇ ਮੈਂ ਸੋਨਾ ਪੁਰੇਵਾਲ। ਸਾਰਿਆਂ ਨੂੰ ਪਤਾ ਆ ਕਿ ਦੇਸ਼ ਦੇ ਵਿੱਚ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਆ ਤੇ ਹਰ ਖੇਤਰ ਦੇ ਵਿੱਚ, ਹਰ ਸਟੇਟ ਦੇ ਵਿੱਚ ਜਿਹੜੇ ਆ ਉਹ ਕੈਂਡੀਡੇਟ, ਹਰ ਪਾਰਟੀਆਂ ਜਿਹੜੀਆਂ ਆਪਣੇ ਆਪਣੇ ਕੈਂਡੀਡੇਟ ਜਿਹੜੇ ਉਹ ਸਾਹਮਣੇ ਲੈ ਕੇ ਆ ਰਹੀਆਂ ਆ। ਤੇ ਸਾਡੇ ਕੋਲ ਇਸ ਟਾਈਮ ਬੈਠੇ ਨੇ ਡੈਮੋਕ੍ਰੇਟ ਭਾਰਤੀਆ ਸਮਾਜ ਪਾਰਟੀ, ਉਹਨਾਂ ਦੇ ਪ੍ਰੇਮ ਲਾਲ ਜੀ, ਜਿਹੜੇ ਜਲੰਧਰ ਜ਼ਿਲ੍ਹੇ ਤੋਂ ਜਾ ਕੇ ਫਰੀਦਕੋਟ ਤੋਂ ਚੋਣ ਲੜ ਰਹੇ ਆ ਤੇ ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਦੇ ਉੱਤੇ ਆਏ ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਆ, ਕੀ ਤੁਸੀਂ ਜਲੰਧਰੋਂ ਉੱਠ ਕੇ ਫਰੀਦਕੋਟ ਚੋਣ ਲੜਨ ਜਾ ਰਹੇ ਆ? ਇੱਕ ਇਹ ਵੈਸੇ ਤਾਂ ਬਹੁਤ ਵੱਡੀ ਗੱਲ ਆ ਕਿ ਇੱਕ ਜਲੰਧਰ ਜ਼ਿਲ੍ਹੇ ਤੋਂ ਜਾ ਕੇ ਫਰੀਦਕੋਟ ਦੇ ਵਿੱਚ ਟਿਕਟ ਮਿਲਣੀ, ਤੇ ਕੀ ਸਬੱਬ ਬਣਿਆ ਕਿ ਤੁਸੀਂ ਜਿਹੜਾ ਆ ਉਹ ਆਪਣਾ ਜ਼ਿਲ੍ਹਾ ਛੱਡ ਕੇ ਫਰੀਦਕੋਟ ਦੇ ਵਿੱਚ ਜਾ ਕੇ ਚੋਣ ਲੜ ਰਹੇ ਹੋ?
ਠੀਕ ਹੈ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਜਿਹੜਾ ਲੋਕ ਮੰਚ ਚੈਨਲ ਹੈ, ਉਹਦਾ ਮੈਂ ਧੰਨਵਾਦ ਕਰਦਾ ਹਾਂ ਔਰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ। ਜਿਹੜਾ ਇਹ ਤੁਸੀਂ ਜਿਹੜਾ ਮੁੱਦਾ ਹੁਣ ਚੱਕਿਆ ਹੈ, ਇਹ ਲੋਕ ਸਭਾ ਪਾਰਲੀਮੈਂਟ ਦਾ ਇਲੈਕਸ਼ਨ ਇਸ ਕਰਕੇ ਲੜ ਰਿਹਾ ਕਿ ਮੈਂ ਪ੍ਰੇਮ ਲਾਲ, ਜੋ ਮੈਂ ਪਾਰਟੀ ਦਾ ਨੈਸ਼ਨਲ ਵਾਈਸ ਚੇਅਰਮੈਨ ਹੈ ਇੰਡੀਆ ਦਾ, ਔਰ ਮੈਂ ਜਿਹੜਾ ਮੇਰਾ ਪਿੰਡ ਹੈ ਉਹ ਮੈਂ ਸ਼ੰਕਰ ਤੋਂ ਹਾਂ। ਔਰ ਲੋਕ ਸਭਾ ਜਿਹੜੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇੱਕ ਰਾਜਨੀਤਿਕ ਪਾਰਟੀ ਹੈ। ਇਹ ਰਾਜਨੀਤਿਕ ਜਿਹੜੀ ਪਾਰਟੀ ਹੈ, ਇਹ ਦੱਬੇ ਕੁਚਲੇ ਲੋਕਾਂ ਦੀ ਤੋਂ ਪਹਿਲਾਂ ਤੋਂ ਹੀ ਮਦਦ ਕਰਦੀ ਆ ਰਹੀ ਹੈ। ਪਰ ਇਹ ਉੱਥੇ ਇਲੈਕਸ਼ਨ ਲੜਨ ਦਾ ਮਤਲਬ ਇਹ ਹੈ ਕਿ ਜਲੰਧਰ ਲੋਕ ਸਭਾ ਤੋਂ ਚਲੋ ਅਸੀਂ ਆਪਣੇ ਜਿਹੜੇ ਕੈਂਡੀਡੇਟ ਜਿਹੜੇ ਖੜੇ ਕੀਤੇ ਆ, ਪੰਜਾਬ ਦੇ ਵਿੱਚ ਸਾਡੇ ਕੱਲ੍ਹ ਐਲਾਨ ਹੋਏ ਆ ਕਿ ਚਾਰ ਅਸੀਂ ਕੈਂਡੀਡੇਟ ਪੰਜਾਬ ਚੋਂ ਜਿਹੜੇ ਲੜ ਰਹੇ ਆ। ਔਰ ਮੈਂ ਜਿਹੜਾ ਫਰੀਦਕੋਟ ਤੋਂ ਇਸ ਕਰਕੇ ਲੜ ਰਿਹਾ ਹਾਂ ਕਿ ਜਿਹੜੇ ਸਾਡੇ ਐਸਸੀ ਸਮਾਜ ਦੇ
ਠੀਕ ਹੈ।
ਉਹਨਾਂ ਨਾਲ ਜਿਹੜੀ ਉਹਨਾਂ ਦੀ ਮਜ਼ਦੂਰਾਂ ਦੀ ਗੱਲ ਜੋ ਹੁੰਦੀ ਹੈ, ਉਹਨਾਂ ਦੀ ਸਰਕਾਰਾਂ ਜਦੋਂ ਬਣਦੀਆਂ ਆ, ਉਹ ਜਿਹੜੀ ਵੀ ਸਰਕਾਰ ਬਣਦੀ ਹੈ, ਉਹਨਾਂ ਨੂੰ ਉਹ ਸਰਮਾਏਦਾਰ ਸਰਕਾਰਾਂ ਆ। ਸਾਡੀ ਜਿਹੜੀ ਪਾਰਟੀ ਆ, ਅਸੀਂ ਇਹਦੇ ਵਿੱਚ ਉੱਠ ਕੇ ਪਹਿਲਾਂ ਵੀ ਮੈਂ ਇੱਥੋਂ ਨਕੋਦਰ ਵਿਧਾਨ ਸਭਾ ਤੋਂ ਇਲੈਕਸ਼ਨ ਲੜਿਆ ਸੀ 2002 ਦੇ ਵਿੱਚ।
ਠੀਕ ਹੈ।
ਉਸ ਤੋਂ ਬਾਅਦ ਮਤਲਬ ਮੈਂ ਲੋਕ ਐਸਸੀ ਸਮਾਜ ਦੇ ਵਿੱਚ ਫੀਲਡ ਦੇ ਵਿੱਚ ਉਤਰ ਕੇ ਲੋਕਾਂ ਦਾ ਸਹਿਯੋਗ ਲਿਆ ਤੇ ਮੈਨੂੰ ਮਾਲਵੇ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ, ਐਸਸੀ ਸਮਾਜ ਨੇ ਉੱਥੇ, ਕਿ ਤੁਸੀਂ ਇੱਥੋਂ ਇਲੈਕਸ਼ਨ ਲੜਨੀ ਹੈ ਔਰ ਸਾਡੇ ਦੱਬੇ ਕੁਚਲੇ ਲੋਕਾਂ ਦੀ ਤੁਸੀਂ ਆਵਾਜ਼ ਪਾਰਲੀਮੈਂਟ ਵਿੱਚ ਲੈ ਕੇ ਜਾਣੀ ਹੈ। ਉਹ ਜਿਹੜੀ ਆਵਾਜ਼ ਆ, ਜਿੱਦਾਂ ਅੱਜ ਸੜਕਾਂ ਤੇ ਲੋਕ ਉਤਰੇ ਹੋਏ ਆ, ਸਭ ਤੋਂ ਪਹਿਲਾਂ ਜਿਹੜੀਆਂ ਨਰੇਗਾ ਦਾ ਮੁੱਦਾ ਹੈ, ਨਰੇਗਾ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ 100 ਦਿਨ ਦਾ ਜਿਹੜਾ ਰੁਜ਼ਗਾਰ ਮਿਲ ਰਿਹਾ ਹੈ, ਉਹ 100 ਦਿਨ ਦਾ ਰੁਜ਼ਗਾਰ ਵੀ ਉਹਨਾਂ ਨੂੰ ਪੂਰਾ ਨਹੀਂ ਮਿਲ ਰਿਹਾ। ਔਰ ਉਹਨਾਂ ਦੀ ਦਿਹਾੜੀ ਕੀ ਆ?
ਕਿ 382 ਕੁ ਰੁਪਏ, 301 ਜਾਂ ਇੰਨੀ ਕੁ ਮਤਲਬ ਦਿਹਾੜੀ, ਥੋੜ੍ਹੀ ਬਹੁਤ ਦਿਹਾੜੀ, ਜਦ ਕਿ ਸਵੇਰ ਦੇ ਅੱਜ 12-12 ਘੰਟੇ ਇਹਦੇ ਵਿੱਚ ਉਹ ਜਿਹੜੇ ਆਪਣੇ ਕੰਮ ਕਰਦੇ ਆ।
ਤੇ ਇਹ ਤਾਂ ਹੋ ਗਿਆ ਇੱਕ ਨਰੇਗਾ ਦਾ ਮੁੱਦਾ।
ਪਰ ਉਹਨਾਂ
ਹੋਰ ਪਾਰਟੀ ਜਿਸ ਪਾਰਟੀ ਵੱਲੋਂ ਤੁਸੀਂ ਖੜ੍ਹੇ ਆ, ਡੈਮੋਕਰੇਟ ਭਾਰਤੀ ਸਮਾਜ ਪਾਰਟੀ, ਕੀ ਮੁੱਖ ਏਜੰਡਾ ਕੀ ਆ ਕਿ ਦੇਸ਼ ਲਈ?
ਜੀ,
ਕਿਉਂਕਿ ਹਰ ਪਾਰਟੀ ਦਾ ਜਿਹੜਾ ਦੇਸ਼ ਪ੍ਰਤੀ ਇੱਕ ਮੁੱਖ ਏਜੰਡਾ ਹੁੰਦਾ ਕਿ ਜੇ ਮੰਨ ਲਓ ਅਸੀਂ ਸੱਤਾ ਵਿੱਚ ਆਉਂਦੇ ਹਾਂ ਜਾਂ ਜੇ ਅਸੀਂ ਜਿੱਤਦੇ ਹਾਂ ਤਾਂ ਸਾਡਾ ਜਿਹੜਾ ਮੁੱਖ ਏਜੰਡਾ ਜਿਹੜਾ ਉਹ ਪੂਰੇ ਦੇਸ਼ ਲਈ ਜਿਹੜਾ ਹੈ ਜਾਂ ਸਟੇਟ ਲਈ ਜਿਹੜਾ ਹੈ, ਉਹ ਮੁੱਖ ਏਜੰਡਾ ਕੀ ਆ ਪਾਰਟੀ ਦਾ?
ਹਾਂ, ਦੇਖ ਜੀ, ਮੁੱਖ ਜਿਹੜਾ ਸਾਡਾ ਮੁੱਖ ਏਜੰਡਾ ਹੈ, ਜੇਕਰ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਸਾਡੀ ਕੋਈ ਜਿੱਤ ਹੁੰਦੀ ਹੈ ਤੇ ਜਿਹੜੇ ਸਭ ਤੋਂ ਪਹਿਲਾਂ ਸਿੱਖਿਅਕ, ਜਿਹੜੀ ਸਿੱਖਿਆ ਨੂੰ ਬਹੁਤ ਵਧੀਆ ਢੰਗ ਦੇ ਨਾਲ ਐਜੂਕੇਸ਼ਨ ਦੀ ਜਿਹੜੀ ਪੜ੍ਹਾਈ ਆ, ਸਾਡੇ ਕੁਝ ਵੰਚਿਤ ਜਿਹੜੇ ਲੋਕ, ਗਰੀਬ ਪਰਿਵਾਰਾਂ ਦੇ ਜਿਹੜੇ ਲੋਕ ਆ, ਉਹ ਨਹੀਂ ਉਸ ਪੜ੍ਹਾਈ ਕਰ ਸਕਦੇ, ਉਹਨਾਂ ਦੇ ਲਈ ਵਧੀਆ ਪ੍ਰਬੰਧ ਕੀਤਾ ਜਾਊਗਾ। ਔਰ ਜਿਹੜੇ ਮਜ਼ਦੂਰ ਜਿਹੜੇ ਲੋਕ ਆ, ਕਿਸਾਨ ਜਿਹੜੇ ਆ, ਕਿਸਾਨਾਂ ਦੇ ਜਿਹੜੀ ਉਹਨਾਂ ਦੀ ਜੋ ਮੰਗ ਆ, ਉਹਨਾਂ ਦੇ ਝੂਠੇ ਪਰਚੇ ਵੀ ਹੋ ਰਹੇ ਆ, ਨਜਾਇਜ਼ ਪਰਚੇ। ਜੇਕਰ ਸਾਡੀ ਸੱਤਾ ਜਾਂਦੀ, ਅਸੀਂ ਸਭ ਤੋਂ ਪਹਿਲਾਂ ਆਧਾਰ ਤੇ ਜਿਹੜੇ ਕਿਸਾਨ ਆ ਉਹਨਾਂ ਦੀ ਵੀ ਜਿਹੜੇ ਮੁੱਦਾ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੇ। ਔਰ ਜੋ ਕਿਸਾਨਾਂ ਦੇ ਵਿੱਚ ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਜਿਹੜੇ ਕੰਮ ਕਰ ਰਹੇ ਕਿਸਾਨਾਂ ਦੇ ਨਾਲ, ਉਹਨਾਂ ਦੀ ਜਿਹੜੀ ਦਿਹਾੜੀ ਆ 500 ਰੁਪਏ ਤਕਰੀਬਨ ਦਿਹਾੜੀ ਹੁੰਦੀ ਆ। ਅਸੀਂ ਉਹ ਚਾਹੁੰਦੇ ਕਿ ਉਹ ਵੀ ਉਹਨਾਂ ਨੂੰ ਵੀ ਮਤਲਬ ਉਹਨਾਂ ਦਾ ਅਧਿਕਾਰ ਮਜ਼ਦੂਰਾਂ ਨੂੰ ਮਿਲੇ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਕਿ ਜਿਹੜਾ ਕਿਸਾਨਾਂ ਦਾ ਅੰਦੋਲਨ ਜਿਹੜਾ ਹੈ ਪਿਛਲੇ ਉਹ ਕਈ ਸਾਲਾਂ ਤੋਂ ਤੁਹਾਡੇ ਸਾਹਮਣੇ ਚੱਲ ਰਿਹਾ ਆ। ਪਹਿਲਾਂ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ, ਫਿਰ ਹੁਣ ਦੁਬਾਰਾ ਫਿਰ ਉਹ ਅੰਦੋਲਨ ਜਿਹੜਾ ਆ ਫਿਰ ਦੁਬਾਰਾ ਉਹ ਚੱਲ ਰਿਹਾ ਆ। ਅਤੇ ਕਿਉਂਕਿ ਜਿਹੜੀਆਂ ਸੈਂਟਰ ਸਰਕਾਰ ਵਾ, ਉਹ ਕਿਸਾਨਾਂ ਦਾ ਇਹੀ ਕਹਿਣਾ ਆ ਕਿ ਸਰਕਾਰ ਸਾਡੀ ਸੁਣਦੀ ਨਹੀਂ ਹੈਗੀ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨਦੀ ਹੈਗੀ, ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨਦੀ ਹੈਗੀ। ਕੀ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ ਉਹਨਾਂ ਬਾਰੇ ਕੀ ਤੁਹਾਡਾ ਸਟੈਂਡ ਕੀ ਆ ਉਹਨਾਂ?
ਦੇਖੋ ਜੀ, ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਆ। ਉਹਨਾਂ ਦੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਆ, ਉਹ ਇਹ ਕੋਈ ਵੀ ਸਰਕਾਰ ਬਣਦੀ ਹੈ, ਉਹ ਸਰਕਾਰ ਉਹਨਾਂ ਦੀ ਕੋਈ ਬੈਠ ਕੇ ਫੈਸਲਾ ਲੈਣਾ ਚਾਹੀਦਾ ਹੈ, ਜਦ ਕਿ ਦੇਸ਼ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੀਦਾ। ਦੇਸ਼ ਦੀ ਵੋਟਾਂ ਤੋਂ ਹੀ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਹੈ, ਜਾਂ ਕੋਈ ਵੀ ਆਪਾਂ ਲੋਕ MP ਜਾ ਰਹੇ ਆ ਤਾਂ ਲੋਕਾਂ ਦੀ ਸਹਿਯੋਗ ਮਿਲ ਜਵੇ ਤੇ ਅਸੀਂ MP ਲੋਕ ਹੀ ਹੈ, ਲੋਕਾਂ ਦੀ ਸਹਿਯੋਗ ਨਾਲ ਹੀ ਆਪਾਂ MP ਬਣ ਸਕਦੇ ਹਾਂ। ਲੇਕਿਨ ਜੇ ਲੋਕਾਂ ਦੇ ਮਸਲੇ ਇਹਨਾਂ ਨੂੰ ਘਰਾਂ ਦੇ ਵਿੱਚ ਇਹਨਾਂ ਨੂੰ ਜਾ ਜਾ ਕੇ ਇਹਨਾਂ ਦੇ ਮਸਲੇ ਹੱਲ ਸਰਕਾਰ ਨੂੰ ਕਰੇ, ਜੇ ਸਰਕਾਰ ਦੇ ਸਾਡੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਜੇ ਸਾਡੀ ਕੋਈ MP ਜਾਂ ਸਾਡਾ ਕੋਈ ਜਾਂਦਾ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਇਹ ਮੁੱਦੇ ਜਿਹੜੇ ਆ ਇਹ ਪਾਰਲੀਮੈਂਟ ਵਿੱਚ ਉਠਾ ਕੇ ਇਹ ਮੁੱਦੇ ਦਾ ਹੱਲ ਪਹਿਲਾਂ ਕੀਤਾ ਜਾਊਗਾ।
ਜੇ ਆਪਾਂ ਹੁਣ ਲੋਕਲ ਸਟੇਟ ਲੈਵਲ ਦੀ ਗੱਲ ਕਰੀਏ, ਪੰਜਾਬ ਦੀ ਜਿਹੜੀ ਆ ਇਸ ਟਾਈਮ ਤਾਂ ਸਭ ਤੋਂ ਬੁਰਾ ਹਾਲ ਆ ਕਿ ਪੰਜਾਬ ਦਾ ਜਿਹੜਾ ਆ ਉਹ ਚੋਰੀਆਂ, ਨਸ਼ਾ, ਫਿਰ ਜਿਹੜਾ ਆ ਉਹ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਉਹ ਤਾਂ ਵਿਦੇਸ਼ਾਂ ਨੂੰ ਜਾਈ ਜਾਂਦੀ ਹੈ।
ਦੇਖੋ ਸਰ, ਅੱਜ ਕੱਲ੍ਹ ਪੰਜਾਬ ਦੀ ਨਹੀਂ ਹੈ ਕਿ ਜੋ ਛੇਵਾਂ ਦਰਿਆ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਹੈ। ਪੰਜਾਬ ਦੇ ਵਿੱਚ ਲੋਕ ਬਦਲਾਅ ਚਾਹੁੰਦੇ ਸੀ। ਪਹਿਲਾਂ ਇੱਥੇ ਕਾਂਗਰਸ ਦੀ ਸਰਕਾਰ ਨੇ ਕਾਫੀ ਸਾਲ ਰਾਜ ਕੀਤਾ ਹੈ, ਫਿਰ ਅਕਾਲੀਆਂ ਦੀ ਸਰਕਾਰ ਵੀ ਆਈ ਹੈ, ਅੱਜ ਮਾਨ ਸਾਹਿਬ ਦੀ ਆਮ ਸਰਕਾਰ ਆਈ ਹੈ, ਜਿਹੜਾ ਕਹਿੰਦੇ ਆਮ ਹੈ। ਅੱਜ ਗੁੰਡਾਗਰਦੀ ਦਾ, ਨਸ਼ਿਆਂ ਦਾ ਜਿਹੜਾ ਕਹਿੰਦੇ ਅਸੀਂ ਖਾਤਮਾ ਕਰਨ ਲਈ, ਲੇਕਿਨ ਅੱਜ ਤਾਈਂ ਉਹ ਜਿਹੜਾ ਖਾਤਮਾ ਨਹੀਂ ਹੋ ਸਕਿਆ। ਤੇ ਮੈਂ ਇਹ ਜਿਹੜੇ ਮੁੱਦੇ ਆ, ਪੰਜਾਬ ਬਚਾਉਣ ਲਈ, ਦੇਸ਼ ਨੂੰ ਬਚਾਉਣ ਲਈ, ਇਹਦੀ ਆਵਾਜ਼ ਜਦੋਂ ਸੈਂਟਰ ਵਿੱਚ ਜਾਊਗੀ, ਪਾਰਲੀਮੈਂਟ ਵਿੱਚ ਜਾਊਗੀ, ਦਬ ਕੇ ਬੈਠੇ ਸਾਡੇ ਵਾਲਮੀਕੀ ਸਮਾਜ ਦੇ ਸਾਰੇ ਹੀ ਪਾਰਟੀਆਂ ਦੇ ਵਿੱਚ MLA ਆ, MP ਵੀ ਆ, ਮੰਤਰੀ ਵੀ ਬਣਦੇ ਆ, ਲੇਕਿਨ ਆਓ ਆਪਣੇ ਮੂੰਹ ਤੇ ਢੱਕਣ ਲਾ ਕੇ ਸਾਡੇ ਜਿਹੜੇ ਭਾਈਚਾਰੇ ਦੀਆਂ ਜਾਂ ਦੇਸ਼ ਦੀ, ਪੰਜਾਬ ਦੀ ਕੋਈ ਗੱਲ ਨੂੰ ਉਸ ਨਹੀਂ ਚੱਕਦੇ। ਇਸ ਕਰਕੇ ਮੇਰੇ ਵੀਰ ਜੀ, ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜੋ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਪਹਿਲਾਂ ਤੋਂ ਹੀ ਇਹ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਦੀ ਆਈ ਹੈ ਔਰ ਅੱਗੇ ਵੀ ਕਰੂਗੀ।
ਤੁਸੀਂ ਹੁਣ ਕਿਹਾ ਕਿ ਅਸੀਂ ਜਿਹੜੇ ਪੰਜਾਬ ਦੇ ਮੁੱਦੇ ਆ ਜਾਂ ਹੋਰ ਮੁੱਦੇ ਆ, ਕਿਉਂਕਿ ਜਿਹੜੀ ਕੋਈ ਵੀ ਨਵਾਂ MP ਬਣਦਾ ਆ ਜਾਂ ਕੋਈ MLA ਬਣਦਾ ਆ, ਉਹ ਜਦੋਂ ਚੋਣਾਂ ਵੇਲੇ ਤਾਂ ਹਰ ਪਹਿਲਾਂ ਪਿਛਲੀਆਂ ਸਰਕਾਰਾਂ ਜਾਂ ਪਿਛਲੇ ਲੋਕ ਵੀ ਇਹ ਵਾਅਦੇ ਕਰਕੇ ਆਏ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੇ ਹੁਣ ਲੋਕਾਂ ਦਾ ਜਿਹੜਾ ਯਕੀਨ ਕਿੱਦਾਂ ਹੋਵੇ ਕਿ ਆਹ ਜਿਹੜਾ ਪਾਰਟੀ ਹੈ ਜਾਂ ਆਹ ਪਾਰਟੀ ਸਾਡੀ ਬਾਂਹ ਫੜ ਸਕਦੀ ਹੈ, ਕਿਉਂਕਿ ਲੋਕਾਂ ਨੇ ਪਹਿਲਾਂ ਵੀ ਕਈਆਂ ਪਾਰਟੀਆਂ 'ਤੇ ਵਿਸ਼ਵਾਸ ਕੀਤਾ। ਤੇ ਇਹ ਕੀ ਤੁਸੀਂ ਵੱਖਰਾ ਕਰ ਰਹੇ ਆ ਜਾਂ ਤੁਸੀਂ ਪਹਿਲਾਂ ਕੀ ਸੰਘਰਸ਼ ਕੀਤਾ ਜਾਂ ਲੋਕਾਂ ਲਈ ਨਸ਼ੇ ਲਈ ਜਾਂ ਹੋਰ ਨਸ਼ੇ ਦੇ ਵਿਰੁੱਧ ਜਾਂ ਹੋਰ ਜਿਹੜਾ?
ਸਰ ਦੇਖੋ, ਜਿਹੜੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਹੈ, ਇਹ ਪਾਰਟੀ ਹਮੇਸ਼ਾ ਹੀ, ਇਸ ਪਾਰਟੀ ਦੇ ਜਿਹੜੇ ਸੰਸਥਾਪਕ ਸੀ ਉਹ ਵਿਜੇ ਹੰਸ ਸੀ। 2002 ਦੇ ਵਿੱਚ ਇਸ ਪਾਰਟੀ, 2001 ਦੇ ਵਿੱਚ ਪਾਰਟੀ ਜਿਹੜੀ ਰਜਿਸਟਰ ਹੋਈ ਆ। ਅਸੀਂ 20-25 ਸਾਲ ਤੋਂ ਮੈਂ ਰਾਜਨੀਤਿਕ ਵਿੱਚ ਕੰਮ ਕਰਦਾ ਆ ਰਿਹਾ ਹਾਂ ਔਰ ਅਸੀਂ ਦੇਖ ਰਹੇ ਹਾਂ ਜਿਹੜੇ ਵੀ ਸਰਕਾਰਾਂ ਇੱਥੇ ਬਣਦੀਆਂ, ਉਹ ਝੂਠੇ ਲਾਰੇ ਲਾਉਂਦੀ ਹੈ, ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਅਸੀਂ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ। ਅੱਜ ਸੜਕਾਂ ਤੇ ਲੋਕ ਤੁਰੇ ਫਿਰਦੇ ਆ, ਤੁਸੀਂ ਦੇਖੋ ਕਿੰਨਾ ਬੁਰਾ ਹਾਲ ਹੈ ਵਾਤਾਵਰਨ ਦੀ। ਪਹਿਲਾਂ ਤਾਂ ਦੇਖੋ ਤੂੰ ਵਾਤਾਵਰਨ ਕਿੰਨਾ ਖਰਾਬ ਹੈ। ਵਾਤਾਵਰਨ ਨੂੰ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਦੇਖੋ, ਜਿਹੜੇ ਮੰਤਰੀ ਉਹ ਪਿੰਡਾਂ 'ਚ ਜਾਂਦੇ ਨਹੀਂ। ਪਿੰਡਾਂ ਦਾ ਇੰਨਾ ਬੁਰਾ ਹਾਲ ਆ ਕਿ ਉਹਨਾਂ ਦਾ ਵਾਤਾਵਰਨ ਨੂੰ ਜਿਹੜਾ ਆ ਮਤਲਬ ਉਹ ਉਸ ਦੀ ਤੇ ਧਿਆਨ ਨਹੀਂ ਕਰਦੇ। ਔਰ ਮੈਂ ਚਾਹੁੰਦਾ ਕਿ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਪਹਿਲਾਂ ਤੋਂ ਹੀ ਸਾਡੀ ਉਹ ਪਾਰਟੀ ਜਿਹੜੀ ਆ, ਇੱਕ ਉਹਦੇ ਵਿੱਚ ਮਾਤੜ ਲੋਕ ਹੈ, ਗਰੀਬ ਪਰਿਵਾਰਾਂ ਦੀ ਪਾਰਟੀ ਹੈ। ਮੈਂ ਖੁਦ ਆਪ ਇੱਕ ਸਫਾਈ ਸੇਵਕ ਹਾਂ ਔਰ ਮੈਂ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਜਿਹੜੇ ਮਾਪੇ ਵੀ ਆ, ਉਹ ਵੀ ਸਫਾਈ ਸੇਵਕ। ਮੈਂ ਸਫਾਈ ਸੇਵਕ ਦਾ ਬੇਟਾ ਆ ਤੇ ਮੈਂ ਉਹਨਾਂ ਵੋਟਰਾਂ ਨੂੰ ਅਪੀਲ ਕਰਦਾ ਹਾਂ, ਤੁਸੀਂ ਅੱਗੇ ਤੋਂ ਸੋਚ ਸਮਝ ਕੇ ਬਾਬਾ ਸਾਹਿਬ ਦੇ ਸੰਵਿਧਾਨ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਆ, ਉਹ ਸੰਵਿਧਾਨ ਨੂੰ ਬਚਾਉਣ ਲਈ ਤੇ ਸਾਨੂੰ ਵਾਲਮੀਕੀ ਸਮਾਜ ਨੂੰ, ਰਵਿਦਾਸੀ ਭਾਈਚਾਰੇ ਨੂੰ, ਜਿਹੜੀ OBC ਸਮਾਜ ਆ ਜਾਂ ਜਨਰਲ ਸਮਾਜ ਦੇ ਜਿਹੜੇ ਗਰੀਬ ਕਿਸਾਨ ਆ ਜਾਂ ਮਜ਼ਦੂਰ ਆ, ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਦੇਸ਼ ਦੇ ਵਿੱਚ ਤੁਸੀਂ ਸੋਚ ਸਮਝ ਕੇ ਆਪਣੀਆਂ ਆਪਣੀਆਂ ਜਿਹੜੇ ਪਾਰਲੀਮੈਂਟ ਦੇ ਜਿਹੜੇ ਇਲੈਕਸ਼ਨ ਆ, ਉਹਨਾਂ ਨੂੰ ਸੋਚ ਸਮਝ ਕੇ ਵੋਟਾਂ ਪਾਉਣ ਔਰ ਜਿਹੜਾ ਵਧੀਆ ਕੈਂਡੀਡੇਟ ਆ, ਜਿਹੜਾ ਤੁਹਾਡੀ ਆਵਾਜ਼ ਨੂੰ, ਇਸ ਮੁੱਦੇ ਨੂੰ ਜੇ ਉਠਾਉਂਦਾ ਆ, ਤੇ ਉਹਦੀ ਸਰਕਾਰ ਬਣਾਓ ਤੇ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹਨੂੰ ਬਚਾਇਆ ਜਾ ਸਕੇ।
ਹੁਣ ਤੁਸੀਂ ਫਰੀਦਕੋਟ ਤੋਂ ਚੋਣ ਲੜ ਰਹੇ ਹੋ, ਕਿਉਂਕਿ ਉੱਥੇ ਬੜਾ ਵੱਡੀ ਉੱਥੇ ਸੈਲੀਬ੍ਰਿਟੀਆਂ ਜਿਹੜੀਆਂ ਉਹ ਪਾਰਟੀਆਂ ਨੇ ਸਾਹਮਣੇ ਕੀਤੀਆਂ ਆ, ਜਿਹਦੇ ਵਿੱਚ ਵੱਡੇ ਨਾਂ ਆ, ਤੇ ਬੜੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਵੱਖਰੀ ਕੀ ਉੱਥੇ ਜਾ ਕੇ ਲੋਕਾਂ ਦੇ ਵਿੱਚ ਵਿਚਰਨਾ ਬੜਾ ਵੱਡਾ ਸੰਘਰਸ਼ ਆ, ਕਿਉਂਕਿ ਇੱਕ ਬਹੁਤ ਵੱਡੀ ਲੜਾਈ ਆ ਤੇ ਮੋਹਰੇ ਵੱਡੇ ਨਾਂ ਆ, ਸੈਲੀਬ੍ਰਿਟੀਆਂ ਆ, ਉਹਨਾਂ ਦੇ ਨਾਲ ਉਹਨਾਂ ਦੇ ਬਰਾਬਰ ਚੋਣ ਲੜਨਾ ਜਾ ਕੇ ਇਹ ਇੱਕ ਬਹੁਤ ਵੱਡੀ ਗੱਲ ਆ। ਤੇ ਤੁਸੀਂ ਕਿੱਦਾਂ ਉੱਥੇ ਲੋਕਾਂ ਨੂੰ ਜਿਹੜਾ ਆ ਇਹ ਇਲਾਕੇ ਦੇ ਵਿੱਚ ਕਿੱਦਾਂ ਕੁ ਲੋਕਾਂ ਦਾ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਜਾਂ ਕੀ ਪੂਰੀ ਸਿਚੁਏਸ਼ਨ?
ਦੇਖੋ ਜੀ, ਉੱਥੇ ਜਿਹੜਾ ਮਾਲਵੇ ਦਾ, ਜਿੱਥੇ ਫਰੀਦਕੋਟ ਦੀ ਗੱਲ ਕਰ ਰਹੇ ਹਾਂ, ਫਰੀਦਕੋਟ ਦੇ ਬਹੁਤ ਵੱਡੇ ਮੁੱਦੇ ਆ। ਉੱਥੇ ਜੋ ਵੀ MP ਬਣਿਆ ਆ, ਮੈਂ ਉਹਨਾਂ ਐਮਪੀਆਂ ਨੇ ਜੋ ਕੰਮ ਸੀਗਾ ਪਿੰਡਾਂ ਦਾ ਜਾਂ ਕਿ ਉੱਥੇ ਮੈਨੂੰ ਬਹੁਤ ਭਰਵੇਂ ਵਧੀਆ ਹੁਲਾਰੇ ਮਿਲ ਰਹੇ ਆ ਮੈਨੂੰ ਵੀ ਤੁਸੀਂ ਇੱਥੇ ਆਓ, ਉਹ ਇੱਥੇ ਆ ਕੇ ਇਲੈਕਸ਼ਨ ਲੜੋ ਔਰ ਅਸੀਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਜੇ ਕਿ ਅਸੀਂ ਤੁਹਾਡੇ ਨਾਲ ਅਸੀਂ ਤੁਰਾਂਗੇ, ਤੁਹਾਡਾ ਪੂਰਾ ਸਾਥ ਦੇਵਾਂਗੇ। ਤੇ ਮੈਂ ਵੀ ਇਹ ਚਾਹੁੰਦਾ ਹਾਂ ਕਿ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਆ ਪਾਰਲੀਮੈਂਟ ਵਿੱਚ ਲਿਜਾਏ ਜਾਣ ਔਰ ਸਾਡੇ ਪਿੰਡ ਸ਼ੰਕਰ ਤੋਂ ਜਿਹੜਾ ਇੱਥੇ ਬੜੇ ਬੜੇ ਮੰਤਰੀ, ਜਿਹੜੇ ਕਿ ਸਰਦਾਰ ਸਵਰਨ ਸਿੰਘ ਜੀ ਵੀ ਵਿਦੇਸ਼ ਮੰਤਰੀ ਰਹੇ ਆ, ਇੱਥੇ ਦੇ MP ਵੀ ਰਹੇ ਆ। ਮੈਨੂੰ ਬਹੁਤ ਬਹੁਤ ਮੈਂ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਮੈਨੂੰ ਜਿਹੜੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਨੇ, ਉਸ ਟੀਮ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ, ਰਾਸ਼ਟਰੀ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਜਿਹਨੇ ਮੈਨੂੰ ਇਸ ਲਾਇਕ ਸਮਝਿਆ ਔਰ ਮਾਲਵੇ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਕਿ ਵੀ ਭਾਈ ਤੁਸੀਂ ਵੋਟਰ ਸਾਥੀ ਹੋ, ਤੁਸੀਂ ਉੱਥੇ ਦੇ MP ਚੁਣਨਾ ਹੈ, ਇਹ ਤੁਸੀਂ ਦੇਖਣਾ ਹੈ ਵੀ ਕਿਹੜੀ MP ਕਿਹਨੂੰ ਬਣਾਉਣਾ ਹੈ, ਉਹਨਾਂ ਦੇ ਸਿਰ ਤੇ ਹੀ ਆ। ਜਿਹੜਾ ਮਤਲਬ ਕੋਈ ਸਾਨੂੰ ਸਾਡੀ ਜਿਹੜੀ ਬਾਂਹ ਮਜ਼ਬੂਤ ਕਰੂਗਾ, ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦਾ ਜੇ MP ਬਣਾਊਗਾ ਤੇ ਤੁਹਾਡੇ ਜਿਹੜੇ ਤੁਹਾਡੀ ਮੰਗ ਆ ਪਹਿਲ ਦੇ ਆਧਾਰ ਤੇ ਕੀਤੀ ਜਾਊਗੀ। ਇਹ ਪਰ ਸਾਡਾ ਵਾਅਦਾ ਆ। ਅਸੀਂ ਉਹਨਾਂ ਪਾਰਟੀਆਂ ਵਾਂਗੂ ਵਾਅਦੇ ਨਹੀਂ ਕਰਦੇ।
ਜਿਹੜੀ ਡੈਮੋਕਰੇਟ ਪਾਰਟੀ ਆ ਤੁਹਾਡਾ, ਡੈਮੋਕਰੇਟ ਭਾਰਤੀਆ ਸਮਾਜ ਪਾਰਟੀ, ਕੀ ਇਹ ਪੂਰੇ ਭਾਰਤ ਵਿੱਚ ਚੋਣ ਲੜ ਰਹੀ ਹੈ ਜਾਂ ਕੁਛ ਸਟੇਟਾਂ ਦੇ ਵਿੱਚ ਲੜ ਰਹੀ ਹੈ ਜਾਂ?
ਸਾਡੀ ਜਿਹੜੀ ਡੈਮੋ ਭਾਰਤੀ ਸਮਾਜ ਪਾਰਟੀ ਹੈ, ਇੱਕ ਗੁਜਰਾਤ ਤੋਂ ਇੱਕ ਆਪਣਾ ਕੈਂਡੀਡੇਟ ਹੁਣ ਇਸ ਟਾਈਮ ਤੇ ਖੜਾ ਕੀਤਾ ਆ ਤੇ ਚਾਰ ਜਿਹੜੇ ਆ ਪੰਜਾਬ ਚੋਂ ਇਲੈਕਸ਼ਨ ਲੜ ਰਹੇ ਆ।
ਇਹ ਲਿਸਟ ਪਹਿਲੀ ਜਾਰੀ ਕੀਤੀ ਜਾਂ ਚੋਣ ਹੀ ਇੰਨੇ ਬੰਦੇ ਲੜ ਰਹੇ?
ਪਹਿਲੀ ਸੂਚੀ ਹਜੇ ਜਾਰੀ ਕੀਤੀ ਹੈ ਔਰ ਹਜੇ ਟਾਈਮ ਪਿਆ ਹੈ। ਅਸੀਂ ਹੋ ਸਕਦਾ ਦੂਸਰੀ ਸੂਚੀ ਵੀ ਸਾਡੇ ਰਾਸ਼ਟਰੀ ਪ੍ਰਧਾਨ ਜੀ ਜਿਹੜੇ ਡਾਕਟਰ ਰਜਿੰਦਰ ਗਿੱਲ ਜੀ ਹੈ, ਛੇਤੀ ਹੀ ਕਰ ਦੇਣ।
ਤੁਸੀਂ ਤਾਂ ਚਲੋ ਫਰੀਦਕੋਟ ਤੋਂ ਚੋਣ ਲੜ ਰਹੇ ਹੋ ਤੇ ਤੁਸੀਂ ਲੋਕਲ ਜਲੰਧਰ ਜ਼ਿਲ੍ਹੇ ਤੋਂ ਆ, ਤੇ ਜਲੰਧਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਲੰਧਰ ਵਾਸੀਆਂ ਨੂੰ ਇਹ ਕਹਿਣਾ ਕਿ ਜਿਹੜੇ ਮੇਰੇ ਜਲੰਧਰ ਦੇ ਲੋਕ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਮੇਰੇ ਭਾਈਚਾਰਾ ਜਾਂ ਜਿੰਨੇ ਵੀ ਮਤਲਬ ਸੰਸਥਾ, ਰਾਜਨੀਤਿਕ ਲੀਡਰ ਆ, ਸਾਰੇ ਸਾਡੀ ਪਾਰਟੀ ਦੀ ਮਦਦ ਕੀਤੀ ਜਾਵੇ ਔਰ ਸਾਡੇ ਨਾਲ ਉੱਥੇ ਮੋਢੇ ਨਾਲ ਮੋਢਾ ਲਾ ਕੇ। ਮੈਂ ਸ਼ੰਕਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਵੀ ਆਪਾਂ ਆਪਣਾ ਪਿੰਡ ਦਾ ਨਾਂ ਜਿਹੜਾ ਕਿ ਮਤਲਬ ਆਪਾਂ ਪਾਰਲੀਮੈਂਟ ਵਿੱਚ ਲੜਨ ਜਾ ਰਹੇ ਹਾਂ, ਤੁਸੀਂ ਮੇਰਾ ਸਾਥ ਦਿਓ। ਮੈਂ ਇੱਕ ਗਰੀਬ ਵਰਕਰ ਜਿਹੜਾ ਉਹਨਾਂ ਧਨਾਢ ਲੋਕਾਂ ਨਾਲ ਆਪਣਾ ਮੱਥਾ ਲਾ ਲਿਆ ਆ ਔਰ ਉਹਨਾਂ ਪਾਰਟੀਆਂ ਦੇ ਨਾਲ ਜਿਹੜੇ ਪਾਰਟੀਆਂ ਸਰਮਾਏਦਾਰ ਆ। ਮੈਂ ਇੱਕ ਗਰੀਬ ਘਰ ਦਾ ਬੱਚਾ ਆ ਔਰ ਮੈਂ ਉੱਥੇ ਇਲੈਕਸ਼ਨ ਲੜਨ ਲਈ ਜਾ ਰਿਹਾ, ਮੇਰਾ ਸਾਰੇ ਸਹਿਯੋਗ ਕਰਨ। ਹਾਂ, ਮੇਰੇ ਕੁਝ ਮੁੱਦੇ ਹੋਰ ਵੀ ਆ ਪਾਰਲੀਮੈਂਟ ਵਿੱਚ ਜਿਹੜੇ ਮੈਂ ਲੈ ਕੇ ਜਾਣੇ ਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾ ਮੁੱਦਾ ਹੈਗਾ ਸਫਾਈ ਕਰਮਚਾਰੀਆਂ ਦਾ। ਜਿਹੜਾ ਸਫਾਈ ਕਰਮਚਾਰੀ ਆ, ਨਗਰ ਨਿਗਮ ਆ, ਨਗਰ ਕੌਂਸਲ ਆ, ਨਗਰ ਪੰਚਾਇਤਾਂ ਆ, ਉਹਨਾਂ ਦੇ ਵਿੱਚ ਜਿਹੜੇ ਸਫਾਈ ਸੇਵਕ ਕੰਮ ਕਰਦੇ ਆ, ਉਹਨਾਂ ਨੂੰ ਅੱਜ ਤਾਈਂ ਹੀ ਕਿਸੇ ਵੀ ਸਰਕਾਰ ਨੇ ਪੱਕਾ ਨਹੀਂ ਕੀਤਾ। ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ।
ਇਹ ਸਨ ਪ੍ਰੇਮ ਲਾਲ ਜੀ, ਜਿਹੜੇ shankar pind, ਜਿਹੜਾ ਜਲੰਧਰ ਜ਼ਿਲ੍ਹੇ ਦਾ shankar pind ਆ, ਉੱਥੋਂ ਉੱਠ ਕੇ ਤੇ ਫਰੀਦਕੋਟ ਜਾ ਕੇ ਬਹੁਤ ਵੱਡੀ ਗੱਲ ਵਾ ਕਿ ਇੱਕ ਹੌਸਲੇ ਵਾਲੀ ਗੱਲ ਆ ਕਿ ਜਿਹੜਾ ਉੱਥੇ ਇਹਨਾਂ ਨੇ ਜਿਵੇਂ ਕਿਹਾ ਕਿ ਵੱਡੇ ਵੱਡੇ ਨਾਵਾਂ ਦੇ ਨਾਲ ਜਿਹੜਾ ਇਹ ਲੜਾਈ ਲੜ ਰਹੇ ਜਾ ਕੇ ਤੇ ਉੱਥੇ ਲੋਕ ਸਭਾ ਦੀ ਜਿਹੜੀ ਚੋਣ ਲੜ ਰਹੇ ਆ। shankar pind ਪਹਿਲਾਂ ਹੀ ਜਿਹੜਾ ਇੱਥੇ ਜਿਹੜਾ ਵਜ਼ੀਰਾਂ ਦੇ ਨਾਂ ਤੇ, ਲੀਡਰਾਂ ਦੇ ਨਾਂ ਤੇ, ਸਿਆਸਤਦਾਨਾਂ ਦੇ ਨਾਂ ਤੇ ਜਿਹੜਾ shankar pind ਪਹਿਲਾਂ ਹੀ ਪੂਰੇ ਦੇਸ਼ ਦੇ ਵਿੱਚ ਜਿਹੜਾ ਉਹ ਮਸ਼ਹੂਰ ਆ। ਤੇ ਆਸ ਕਰਦੇ ਹਾਂ ਕਿ ਜਿਹੜਾ ਇਹ ਇੱਕ ਹੋਰ ਜਿਹੜਾ ਸਾਡਾ ਅਗਲੀ ਜਿਹੜੀ ਅਗਲੀ ਲੋਕ ਸਭਾ ਆ ਰਹੀ ਆ, ਜਿਹੜੀ ਨਵੀਂ ਸਰਕਾਰ ਬਣਨੀ ਆ ਹੁਣ, ਤੇ ਉਹਦੇ ਵਿੱਚ ਆਸ ਕਰਦੇ ਹਾਂ ਕਿ ਇਸ ਪਿੰਡ ਦਾ ਫਿਰ ਜਿਹੜਾ ਆ ਇੱਕ ਨਾਂ ਜਿਹੜਾ ਆ ਉਹ ਸਾਹਮਣੇ ਆਵੇ ਤੇ ਇਹ ਇਹਨਾਂ ਨੂੰ ਅਸੀਂ ਸ਼ੁਭ ਇੱਛਾਵਾਂ ਦਿੰਦੇ ਹਾਂ। ਤੇ ਬਾਕੀ ਤਾਂ ਜਿਹੜਾ ਆ ਫੈਸਲਾ ਆ ਉਹ ਵੋਟਰਾਂ ਨੇ ਕਰਨਾ ਆ ਤੇ 4 ਜੂਨ ਨੂੰ ਜਿਹੜਾ ਆ ਉਹ ਸਾਰਿਆਂ ਨੂੰ ਪਤਾ ਲੱਗ ਜਾਣਾ ਆ ਤੇ ਜਿਹੜਾ ਕੀ ਫੈਸਲਾ ਜਿਹੜਾ ਵੋਟਰਾਂ ਨੇ ਕਰਨਾ। ਇਜਾਜ਼ਤ ਦਿਓ, ਮੈਂ ਸੋਨਾ ਪੁਰੀਵਾਲ, Lok Manch TV।
Ideal driving institute, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ।
ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। PNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।